ਸਿਆਸੀ ਮਾਹਿਰ ਕਹਿੰਦੇ ਆ ਵੀ ਵੀਕ ਕੈਂਡੀਡੇਟ ਦਿੱਤਾ ਕਾਂਗਰਸ ਨੇ।
ਕਿਵੇਂ ਵੀਕ? You tell me.
ਕਹਿੰਦੇ ਇੱਕ ਤਾਂ ਫਰੈਸ਼ਰ ਹੈ, ਧਨਾੜਵੰਤ ਹੈ, ਕੋਈ ਸ਼ੱਕ ਨਹੀਂ।
ਫਰੈਸ਼ਰਸ ਵੀਕ ਹੁੰਦੇ?
ਦੂਸਰੀ ਦੂਸਰੀ ਗੱਲ ਇਹ ਕਹੀ ਜਾ ਰਹੀ ਹੈ, ਕਹਿੰਦੇ ਕਿ ਇਹ ਜਿਹੜੀ ਟਿਕਟ ਮਿਲੀ ਹੈ ਨਾ, ਇਹ ਅਟੈਚੀ ਨਾਲ ਮਿਲੀ ਹੈ। ਕੀ ਇਹ ਸੱਚ ਹੈ ਕਿ ਪੈਸੇ ਦੇ ਸਿਰ ਤੇ ਅ, ਕਰਨਵੀਰ ਬੁਰਜ ਹੋਰਾਂ ਨੂੰ ਅ, ਤੁਸੀਂ ਚੁਣਿਆ?
ਅੱਛਾ, ਪਹਿਲਾਂ ਤੁਸੀਂ ਕਿਹਾ ਸੀਗਾ ਵੀ ਤੁਹਾਡਾ
ਕਹਿੰਦੇ ਪ੍ਰਧਾਨ ਨੇ ਤੇ ਐਲਓਪੀ ਨੇ ਰਲ ਕੇ ਖਿਚੜੀ ਪਕਾਈ ਹੈ।
ਤੁਹਾਡਾ ਕੈਂਡੀਡੇਟ ਵੀਕ ਹੈ।
ਹਾਂਜੀ।
ਤੁਸੀਂ ਪਹਿਲਾਂ ਕਿਹਾ ਨਵੇਂ ਬੰਦੇ ਨੂੰ, ਨਵਾਂ ਨਿਊ ਕਮਰ ਹੈ।
ਹੂੰ
ਜਿਹੜੇ ਨਿਊ ਕਮਰ ਸੀ ਉਹ ਬਾਨਵੇਂ ਹੈ, ਜਿਨ੍ਹਾਂ ਨੇ ਮੁੱਖ ਮੰਤਰੀ ਹਰਾਤੇ, ਜਿਨ੍ਹਾਂ ਨੇ ਸਾਬਕ ਮੁੱਖ ਮੰਤਰੀ ਹਰਾਤੇ, ਜਿਨ੍ਹਾਂ ਨੇ ਪਾਰਟੀਆਂ ਦੇ ਪ੍ਰਧਾਨ ਹਰਾਤੇ।
ਉਦੋਂ ਵੇਵ ਸੀ।
ਬਟ ਨਿਊ ਸੀ ਨਾ।
ਹੂੰ
ਕੈਪਟਨ ਅਮਰਿੰਦਰ ਸਿੰਘ ਨੂੰ ਕੋਹਲੀ ਨੇ ਹਰਾਤਾ, ਜਿਹੜਾ ਦੋ ਵਾਰੀ ਦਾ ਮੁੱਖ ਮੰਤਰੀ ਸੀ। ਸੋ ਕਹਿਣ ਦਾ ਮਤਲਬ newcomer is not weak. ਸੱਤਰ ਬੰਦੇ ਨਿਊ ਕਮਰ ਆਉਣਗੇ ਜੇ ਰਾਜਾ ਵੜਿੰਗ ਦੀ ਚੱਲੀ ਕਾਂਗਰਸ ਦੇ ਵਿੱਚ ਨੈਕਸਟ ਟਾਈਮ। ਨਿਊ ਕਮਰ, ਯੰਗ ਮੁੰਡੇ, ਕੁੜੀਆਂ, ਸਾਰੀਆਂ ਜਾਤਾਂ ਦੇ ਲੋਕ। ਫਸਟ ਆਫ ਆਲ ਅਟੈਚੀ ਦੀ ਗੱਲ, ਤੁਸੀਂ ਹੁਣ ਮੇਰੀ ਅੱਛੀ ਇੰਟਰਵਿਊ ਕਰਦੇ ਹੋ, ਉਹ ਕਹਿਣਗੇ ਰਮਨ ਨੇ ਅਟੈਚੀ ਲੈ ਲਿਆ, ਪੈਸੇ ਲੈ ਲਏ।
ਹੂੰ
ਤੁਹਾਨੂੰ ਅਟੈਚੀ ਨਹੀਂ ਕਹਿਣਗੇ, ਤੁਹਾਨੂੰ ਕਹਿਣਗੇ ਬੈਗ ਲੈ ਲਿਆ ਛੋਟਾ। ਉਹ ਅਟੈਚੀ ਤੁਹਾਨੂੰ ਨਹੀਂ ਕਹਿਣਗੇ।
ਨਹੀਂ, ਮੇਰੇ ਬਾਰੇ ਨਹੀਂ ਕਹਿਣਗੇ।
ਚਲੋ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਹੋਰ ਕਿਸੇ ਦੀ ਗੱਲ ਕਰ ਰਿਹਾ।
ਹਾਂ।
Just giving example, Raman ji, not particularly you.